ਕੀ ਕੀ ਆਨੀ ਤੂੰ, ਕੀ ਆਨੀ ਆ?
ਮੈਂ ਆਨੀ ਆ ਵੀ
ਦੱਸ ਦੱਸ।
ਦੱਸਾਂ ਆਵੇ ਨਿਆਣੇ ਨੂੰ ਲੈ ਕੇ ਤੇ ਬੰਦਾ ਉੱਥੇ ਬਾਹਰ ਬਾਹਰ ਦੀ ਹਵਾ ਲਵਾਵੇ, ਇੱਥੇ ਵੇ ਆਪਣੇ ਅੰਦਰ ਲੈ ਕੇ ਤੁਰਿਆ ਫਿਰੇ। ਤੁਸੀਂ ਤਾਂ ਉੱਥੇ ਹੀ ਦੋਵੇਂ ਮ- ਪਿਓ ਮਾਂ ਦੋਵੇਂ ਜੀ ਉੱਥੇ ਹੀ ਬੈਠੇ ਰਹਿੰਦੇ ਈ।
ਉਹ ਆਪ ਫਿਰੇ ਕਿ ਹੁਣ ਆਈ ਇਹਨੂੰ
ਆਹੋ,
ਦੋਵੇਂ ਭੈਣ ਭਰਾ।
ਆਪ ਫਿਰ ਭੈਣ ਭਰਾ ਕਹਿ ਦੇਣ ਲੱਗਿਆ ਸੀ, ਤੁਸੀਂ ਦੋਵੇਂ ਭੈਣ ਭਰਾ ਇੱਥੇ ਬੈਠੇ ਨੇ।
ਭੈਣ ਭਰਾ ਤੇ ਨਹੀਂ ਲੱਗੀ ਆ।
ਤੂੰ ਏਦਾਂ ਨਾ ਕਰ, ਰਿਸ਼ਤੇ ਨਾ ਬਦਲ ਸਾਡੇ।
ਤੈਨੂੰ ਨਾ ਮੈਂ ਦੋਵੇਂ ਜੀ ਆਖਿਆ, ਭੈਣ ਭਰਾ ਨਹੀਂ ਆਖਿਆ।
ਉਹ ਕੀ ਗੱਲ ਤਾਈ, ਜਿੱਦਾਂ ਨਾ ਜੇ- ਜਿੱਦਾਂ ਉਹਦਾ ਸੁਮਨ ਦਾ ਤੇ ਆਪਰੇਸ਼ਨ ਹੋਇਆ ਹੁੰਦਾ ਤੇ ਇਹਦੇ ਜਿੱਦਾਂ ਨਾਰਮਲ ਹੋਇਆ।
ਆ ਫੜ।
ਇਹਦਾ ਨਾਲ ਹੀ ਹੋਇਆ ਵਾ। ਇਹ ਸਿਆਣੇ ਪਿੱਛੇ ਲੋਕੀ ਪਤਾ ਕੀ ਕਹਿੰਦੇ ਹੁੰਦੇ ਸੀਗੇ, ਗਾਈ ਸੂਏ ਤੇ ਅਹ, ਕੀ ਕੀ ਨਾ ਕਹਾਂ, ਅਹ, ਇਹਦੀ ਉਹ ਗੱਲ ਸੁਣਦੀ ਆਹ ਵੀ ਦੇਣ ਲੱਗੀ ਸੀ ਮੈਂ ਤਾਂ ਹੁਣ ਵੀਡੀਓ ਚ ਆ ਉਹ ਆਨੀ ਆ ਵੀ ਅਮ, ਤੇਰੀ ਤੇਰੀ ਉਹ ਗੱਲ ਵਾ।
ਨਾ ਨਾ ਕਹੀਂ। ਤੂੰ ਓਦਾਂ ਗੱਲਾਂ ਹੀ ਕਰਨੀਆਂ ਹੁੰਦੀਆਂ ਤੂੰ।
ਆਹੋ, ਆ ਵੇਖ ਲਾ, ਲੈ ਇੱਥੇ ਆ ਵੇਖ ਲਾ, ਇੰਨਾ ਕਮਾਇਆ ਕਮੂਇਆ ਵੇਖ ਲਾ ਮੁੰਡਾ ਤੇ ਉੱਥੇ ਉੱਥੇ ਮਿਆਉ ਮਿਆਉ ਕਰਨ ਡਿਆ ਸੀ।
ਆ ਨੰਨੂ ਵੇਖ ਲੋ, ਆਂਦੇ ਬਲੌਗ ਚ ਲਿਆਇਆ ਕਰੋ। ਆ ਨੰਨੂ, ਨੰਨੂ ਖੁਸ਼ ਹੋ ਗਿਆ ਜੀ, ਫਰਾਉਣ ਡਈ ਇਹਨੂੰ।
ਆਹ,
ਇਹ ਵੀ ਫਿਰ ਤੂੰ ਨਿਕਲਣਾ ਲੱਗਦਾ।
ਫਿਰ ਤੂੰ ਨਿਕਲਣਾ ਵਾ।
ਸ਼ੁਭ,
ਇਹਨੇ ਵੇਖੀ ਸਾਰੇ ਨਿਆਣੇ ਅਜੇ ਤੂੰ ਲੈਂਦੇ ਮਾਸਾ ਨਿਆਣੇ ਤੇ ਤੈਨੂੰ ਦੇਣਗੇ ਤੇ ਆਖੀ ਬੇਇੱਜ਼ਤੀ ਤੁਹਾਡੀ ਨਾ ਕਰੀਏ ਤੇ ਕਿਹਦੀ ਕਰੀਏ?
ਇਹ ਕੀ ਆਂਦੀ ਬੀਬੀ ਸ਼ੁਭ? ਇਹ ਵੇਖ ਲਾ ਬੇਇੱਜ਼ਤੀ ਕਰਦੀ ਓ। ਐਨਕਾਂ ਲਾ ਲੈਂਦੀ ਮੋਟੀਆਂ ਮੋਟੀਆਂ ਤੇ ਬੇਇੱਜ਼ਤੀ ਕਰਦੀ ਰਹਿੰਦੀ ਆ।
ਆਹ ਹੈਂ,
ਤਾਈ ਨੇ ਮੇਰੀ ਕੰਮ ਵਾਲੀ ਭਜਾ ਹੈ?
ਹੈਂ ਕੀ?
ਤਾਈ ਨੇ ਮੇਰੀ ਕੰਮ ਵਾਲੀ ਭਜਾਤੀ ਆ।
ਆਹੋ,
ਆਹੋ, ਕੰਮ ਵਾਲੀ ਮੈਂ ਤੇ ਨਹੀਂ ਭਜਾਈ
ਕਹਿੰਦੀ
ਉਹ ਆਂਦੀ ਮੈਂ ਕੱਲ ਦੱਸਿਆ ਸੀ ਇਹਨੂੰ,
ਉਹ ਤੂੰ ਤੇ ਆਵੇ ਤਾਂ ਸਹੀ ਹਰਾਮੀ ਇੱਥੇ।
ਹਾਂ, ਕਹਿੰਦੀ ਬੁੜੀਆ ਬਹੁਤ ਕਿਚ ਕਿਚ ਕਰਦੀ ਹੈ, ਸੁਮਨ
ਆਹੋ,
ਕਹਿੰਦੀ ਸੀ ਨਾ।
ਹੀ ਇਤਨਾ ਬੋਲਦੀ ਲੇਕਿਨ ਬੁੜੀਆ ਬਹੁਤ ਕਿਚ।
ਤੇ ਬੁੜੀਆ ਕੁਛ ਨਹੀਂ, ਇੱਥੇ ਲੰਗਰ ਮੈਂ ਰੋਟੀਆਂ ਡਈ ਪਕਾਉਣ ਤੇ ਪਰੇ ਹੋ ਮੈਂ ਥਾਂ ਹੁਣ ਆਪਣੇ।
ਲੈ ਬਾ।
ਮੈਂ ਕਿਹਾ ਵੀ ਬਾਹਰੋਂ ਤੂੰ ਹੁਜਲਾ ਆ, ਨਾਲੇ ਕੋਈ ਵੇਲਾ ਵਾ। ਮੈਂ ਕਿਹਾ ਵੀ ਤੇਰਾ ਕੰਮ ਦਾ ਤੂੰ ਸੁੱਖ ਕੇ ਜਰਾ ਆਇਆ ਕਰ।
ਨਹੀਂ, ਹੁਣ ਹੁਣ ਯਕੀਨ ਹੋ ਗਿਆ ਨਾ?
ਮੈਂ ਕਿਹਾ ਹਸਪਤਾਲੋਂ ਆਏ ਆ ਤੇ ਰੋਟੀ ਪਾਣੀ ਨਹੀਂ ਮਿਲਿਆ ਹੈ।
ਹੈਂ ਭੂਆ, ਹੁਣ ਯਕੀਨ ਹੋ ਗਿਆ ਤੇਰੇ ਤੇ ਮੈਂ ਝੂਠ ਬੋਲਦਾ?
ਇਹ ਮੈਨੂੰ ਆਂਦਾ, ਸੋਨੂੰ ਆਂਦਾ ਮੈਨੂੰ ਵੀ ਏਦਾਂ ਹੀ ਕਰਦੀ।
ਨਹੀਂ, ਨਾਲੇ ਉਹ ਜਿਹੜੇ ਉਹ ਖਿਡੌਣੇ ਫੜਨ ਦੀ ਸੀ ਨਾ, ਤੇ ਉਹਨੂੰ ਇਹ ਵੀ ਇਹ ਤੇ ਬਹੁਤੀ ਟੋਕਾ ਟੋਕੀ ਕਰਦੀ।
ਆਹੋ, ਉਹਨੂੰ ਖਡਾਉਣਿਆਂ ਤੋਂ ਵੀ ਹੋਈ ਆ, ਔਖੀਆਂ ਹੋਈਆਂ ਖਡਾਉਣਿਆਂ।
ਹਾਂ, ਤਾਂ ਹੀ ਤਾਂ ਹੀ ਉਹ ਹੂੰ।
ਇਸ ਤਰ੍ਹਾਂ ਖੋ ਕੇ ਨਾ ਕੁੜੀ ਕੋਲ ਆਂਦੀ ਲੈ ਫੜ। ਮੈਂ ਕਿਹਾ ਸਾਡੇ ਤਾਂ ਮੁੰਡੇ ਦਾ ਕੀਤਾ, ਸਾਡੇ ਮੁੰਡੇ ਦੀਆਂ ਕਿੰਨੀਆਂ ਬਾਜ਼ੀਆਂ ਖੜੀਆਂ ਉਹਨਾਂ ਨੇ।
ਤੇ ਇੱਧਰ ਸਾਡਾ ਭਲਵਾਨ, ਥੋੜੇ ਕੁ ਦਿਨ ਹੋ ਗਏ ਤਬੀਅਤ ਖਰਾਬ ਹੋ ਗਈ ਹੈ,
ਕਿੰਨੀਆਂ ਖਿਲਰੀਆਂ ਰਹਿੰਦੀਆਂ ਬਾਜ਼ੀਆਂ ਤੇ ਇਹਦੀਆਂ ਰਹਿੰਦੀਆਂ ਸਾਡੇ ਖੂਹ 'ਚ
ਇਹਦੇ ਕਰਕੇ ਵੀਡੀਓ ਨਹੀਂ ਆ ਰਹੀਆਂ। ਤੁਸੀਂ ਸੋਚਦੇ ਹੋਣੇ ਵੀਡੀਓ ਕਿਉਂ ਨਹੀਂ ਆਉਂਦੀ।
जल्दी वापस आएंगे,
ਹੋਰ ਉਹਦੀਆਂ ਕਰਨਾ ਪੈਂਦੀਆਂ ਲੈਣ ਵਾਸਤੇ ਜਾਂਦੀ
ਭਲਵਾਨ ਜ
जल्दी वापस आएंगे।
ਅਗਲੀ।
ਹਾਂ, ਜਲਦ ਐਂਟਰੀ ਹੋ ਗਈ।
ਹਾਂ,
ਭਲਵਾਨ ਦੇ ਕਰਕੇ ਵੀਡੀਓ ਰੁਕੀਆਂ ਕਿਉਂਕਿ ਜ਼ਿਆਦਾ ਤਬੀਅਤ ਢਿੱਲੀ ਹੋ ਗਈ ਇਹਦੀ।
ਉਹਨਾਂ ਤਾਕਤ ਬੱਚੇ ਨੂੰ ਮਿਲਦੀ ਆ ਸ਼ਾਮਾਂ ਨੂੰ, ਸਵੇਰੇ ਬਾਹਰ ਦੀ ਹਵਾ।
ਗੁਜਰਾਤ ਨੇ ਬਿਮਾਰ ਕਰਤਾ।
ਇਹ ਗੁਜਰਾਤ ਕਾਹਦਾ ਗਿਆ ਤੇ ਮੈਂ ਨਾ ਕੰਮ ਹੀ ਖਰਾਬ ਹੋ ਗਿਆ।
ਆਹੋ, ਉਹ ਬੱਕਰੀ ਦੁੱਧ ਹੈਗਾ, ਸੈੱਲ ਸੁਲ ਹੈਗੇ।
ਇਹਦੇ ਸੈੱਲ ਘਟ ਗਏ ਆ ਤੇ ਕਮਜ਼ੋਰੀ ਬੜੀ ਆ ਗਈ ਸਰੀਰ 'ਚ।
ਤੇ ਉਹ ਓ ਟੀ ਪੀ ਵੱਧ ਗਏ ਆ।
ਕੀ ਵੱਧ ਗਏ?
O T P.
O T P ਕੀ ਹੁੰਦਾ?
ਉਹ ਵੀ ਹੈਗੇ।
ਓ ਟੀ ਪੀ ਵੱਧ ਗਏ,
ਹਾਂ, ਪੀਲੀਆ ਹੋ ਗਿਆ ਹੁਣ।
ਮੁੜ ਕੇ ਲਿਆਂਦਾ ਬੱਕਰੀ ਦਾ ਦੁੱਧ ਕਿ ਨਹੀਂ?
ਪੀਲੀਆ ਹੋ ਗਿਆ ਤੇ ਭਲਵਾਨ
ਹੈਂ?
ਹੁਣ
ਕੌਣ ਲਿਆਇਆ ਤੂੰ?
ਜ਼ਿਆਦਾ ਬਿਮਾਰ ਹੋ ਗਿਆ ਸਾਡਾ। ਇਹ ਕਰਕੇ ਵੀਡੀਓ ਥੋੜ੍ਹਾ ਚਿਰ ਬੰਦ ਕੀਤੀਆਂ ਆਪਾਂ।
ਕੱਲ੍ਹ ਪਰਸੋਂ ਸ਼ੁਰੂ ਹੋਣੀ ਹੈ।
ਕਾ ਇੱਕ ਦੋ ਦਿਨ ਚ ਕਰਾਂਗੇ ਚਾਲੂ, ਪਰ ਅਜੇ ਤੁਹਾਨੂੰ ਪਤਾ ਜਦੋਂ ਇੱਕ ਬੰਦਾ ਨਾ ਠੀਕ ਹੋਵੇ ਨਾ ਘਰ 'ਚ ਤੇ ਨਹੀਂ ਜੀਅ ਕਰਦਾ ਕਿਸੇ ਕੰਮ ਨੂੰ। ਇਹਦੇ ਕਰਕੇ ਫਿਰ ਆਪਾਂ ਬੰਦ ਕੀਤੀਆਂ।
ਸਾਰੇ ਜਦੋਂ ਪ੍ਰਾਰਥਨਾ ਕਰੋ।
ਸਾਰੇ ਜਣੇ ਅਰਦਾਸ ਕਰੋ ਵੀ ਇਹ ਜਲਦੀ ਜਲਦੀ ਹੋਵੇ ਠੀਕ ਤੇ ਵੀਡੀਓ ਹੋ ਜੇ ਲੀਕ,
ਮੈਂ ਦੋ ਦੇ ਇੱਕ ਦਿਨ
ਵੀਡੀਓ 'ਚ ਕਰੇ ਸੀਨ।
ਵੀਡੀਓ ਆਉਣ ਛੇਤੀ ਛੇਤੀ।
ਵੀਡੀਓ 'ਚ ਕਰੇ ਸੀਨ।
ਹਾਂ, ਵੀਡੀਓ 'ਚ ਕਰੇ ਸੀਨ ਤੇ ਖਾਵੇ ਨਮਕੀਨ।
ਹੁਣ ਸੀਨ ਹੀ ਮੇਰੇ ਤੋਂ ਸ਼ੁਰੂ ਹੋਣਾ ਵੀਡੀਓ 'ਚ।
ਹੁਣ ਕਿਉਂਕਿ ਸਟਾਰਟ ਹੀ ਜਿਹੜੀ ਹੁਸਨ ਗਰੀਬੀ ਵਾਲੀ ਵੀਡੀਓ ਇਹ ਤੋਂ ਹੋਣੀ ਆ ਤੇ ਇਹਦਾ ਜਵਾਨ ਦਾ ਹੁਣ ਹਫ਼ਤਾ ਕੁ ਹੋ ਗਿਆ ਠੀਕ ਨਹੀਂ ਗਾ। ਜਦੋਂ ਦਾ ਗੁਜਰਾਤ ਤੋਂ ਆਇਆ, ਗੁਜਰਾਤ ਤੇ ਮੈਂ ਨਾ ਵੀ ਜਾਏ ਨਾ ਬੰਦਾ।
ਸਤਿ ਸ੍ਰੀ ਅਕਾਲ ਜੀ, ਗਈ ਇੱਥੇ ਆਵੇ ਇਕੱਠੇ।
ਗੁਜਰਾਤ ਵਾਲੇ ਸੁਣ ਲਓ, ਇਹ ਬੰਦਾ ਬਿਮਾਰ ਕਰਕੇ ਭੇਜਿਆ ਸਾਡਾ, ਉਦੋਂ ਦਾ ਨਹੀਂ ਉੱਠਿਆ।
ਆ
ਤੇ ਮੈਂ ਫਿਰ ਕੁੱਤੇ ਖਾਣੀ ਕੀਤੀ ਜੇ ਮੰਨੀ ਹੁਣੀ ਗਈ।
ਉਹਨਾਂ ਨੇ ਬੜੀ ਸੇਵਾ ਕੀਤੀ ਆ, ਕੋਈ ਕਮੀ ਰਹਿ ਗਈ ਸਾਡੇ 'ਚ?
ਮੁੜ ਕੇ ਮੈਂ ਨਹੀਂ, ਇਹਦੇ ਵਰਗਾ ਹੀ, ਇਹਦੇ ਵਰਗਾ।
ਸੇਵਾ ਤੇ ਕੀਤੀ, ਪਰ ਕਿਸੇ ਵੇਲੇ ਜਿਹੜਾ ਕੋਈ ਇਲਾਕਾ ਹੀ ਨਹੀਂ ਬੰਦੇ ਨੂੰ ਸੂਟ ਕਰਦਾ ਨਾ,
ਮੈਂ ਮੈਂ ਤੂੰ ਇਹਦੇ ਵਰਗਾ ਨਾ ਹੋਵੇ ਤੇ ਤੂੰ
ਵਾਧਾ ਘਾਟਾ ਹੋ ਗਿਆ ਕੋਈ ਖਾਣ ਪੀਣ 'ਚ।
ਵਾਧਾ ਘਾਟਾ ਹੋ ਗਿਆ ਤੇ ਬਿਮਾਰ ਸਾਡਾ ਭਲਵਾਨ ਜ਼ਿਆਦਾ ਕਰਤਾ।
ਮੈਂ ਕਿਹਾ ਰਾਣਾ ਇੱਥੇ ਹੁੰਦਾ ਤਾਂ
ਹਾਂ,
ਕਰਤਾ ਕੀ, ਚਲੋ ਇਹ ਤੇ ਕਿਸਮਤ ਦੀਆਂ ਗੱਲਾਂ, ਇਹ
ਤੈਨਾਂ ਹੋਰ ਘੁੱਟ ਦੇਣੀਆਂ।
ਆਹ ਕਿਸਮਤ ਹੀ ਆ ਕਿ
ਤੇ ਜਿਹੜਾ ਕਸ਼ਟ ਆਉਣਾ ਹੁੰਦਾ ਆ ਹੀ ਜਾਂਦਾ, ਉਹ ਤੇ ਅਸੀਂ ਮਜ਼ਾਕ ਕਰਨ ਡੇ ਆ।
ਉਹ ਆਈ ਜਾਂਦੀ ਕਰਮਾਂ 'ਚ। ਤੇ ਜਲਦੀ ਆਵਾਂਗੇ, ਜਲਦੀ ਆਵਾਂਗੇ।
ਹੈਂ, ਆਹੋ, ਜਲਦੀ ਜਲਦੀ ਬਣਾਵਾਂਗੇ, ਕੱਲ੍ਹ ਪਰਸੋਂ ਤੋਂ ਕਰਾਂਗੇ ਸ਼ੁਰੂ, ਉੱਦਾਂ ਅਜੇ ਤੇ ਜੀਅ ਨਹੀਂ ਕਰਦਾ।
ਹਾਂ, ਇਗਨੋਰ ਕਰਿਓ।
ਹਾਂ, ਤੇ ਅਰਦਾਸ ਕਰਿਓ ਵੀ ਇਹ ਜਲਦੀ ਜਲਦੀ ਠੀਕ ਹੋਵੇ
ਹਾਂ
ਬਾਬਾ ਅਸੀਂ ਤਾਂ ਅਰਦਾਸਾਂ ਕਰਨ ਡਏ ਮੈਂ ਤਾਂ ਅਸੀਂ ਤਾਂ ਅਰਦਾਸਾਂ ਕਰਦੇ
ਤੇ ਆਪਾਂ ਵੀਡੀਓ ਫਿਰ ਤੋਂ ਬਣਾਈਏ।
ਹਾਂ,
ਮਹਾਰਾਜ ਮਾਣ ਦੇ।
ਹਾਂ, ਜੀ ਠੀਕ ਹੋਣ ਤੇ ਕੰਮ ਕਰਨ ਨੂੰ ਵੀ ਫੇਰ ਹੀ ਜੀ ਕਰਦਾ, ਉੱਦਾਂ ਜੀ ਨਹੀਂ ਕਰਦਾ।
ਇਹਨਾਂ ਦੇ ਨਾਲ ਤੇ ਜੀਣ ਡਏ ਉਹ ਨਹੀਂ ਵੀ ਲਾਗੇ ਆਸਰਾ।
ਆਹੋ। ਹੂੰ।
ਜਿਹੜੇ ਬੰਦੇ ਦਾ ਮੇਨ ਸੀਨ ਪਾ ਲਓ, ਉਹ ਬੰਦਾ
ਆਹੋ,
ਉਹ ਬਿਮਾਰ ਹੋ ਜਾਂਦਾ।
ਉਹ ਭਾਰਾਂ ਤੇ ਪੈ ਜਾਂਦਾ।
ਚੰਗਾ ਇਹਦਾ ਜਹਾਜ਼ ਦਾ ਸੀਨ ਪਾਇਆ ਸੀ।
ਨਾ ਨਾ ਹੁਣ ਬੰਦਾ ਇੱਧਰ ਜਾਵੇ ਤੇ ਨਾ ਉੱਧਰ ਜਾਵੇ।
ਆਹੋ। ਚਲੋ ਠੀਕ ਹੈ ਜੀ, ਅਰਦਾਸ ਕਰਿਓ ਸਾਰੇ ਜਣੇ ਕਿ ਠੀਕ ਹੋਵੇ ਮਨਜੋਤ ਛੇਤੀ ਛੇਤੀ ਤੇ ਆਪਾਂ ਫੇਰ ਤੋਂ ਕਰੀਏ ਆਪਣਾ ਕੰਮ ਸ਼ੁਰੂ ਤੇ ਤੁਹਾਡੇ ਸਾਹਮਣੇ ਲੈ ਕੇ ਪੇਸ਼ ਹੋਈਏ ਨਵੀਂ ਤੋਂ ਨਵੀਂ ਵੀਡੀਓ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਦਾ, ਸਾਰਿਆਂ ਨੂੰ
ਆਹ ਸਾਂਭ ਗਿਆ ਈ ਪਾਪਾ ਸਾਂਭ।
ਸਤਿ ਸ੍ਰੀ ਅਕਾਲ ਜੀ। ਅੱਜ ਆਏ ਸ਼ੁਭਦੀਪ ਦੇ ਦਾਦੀ ਵੀ ਤੇ ਤਾਈ ਵੀ ਤੇ ਅੰਮਾ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਆ ਸਭ ਛੋਟਾ ਤੇ ਵੱਡਾ ਭਰਾ, ਵੱਡਾ ਭਰਾ ਨਿੱਕਾ ਜਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਫਿਰ, ਕੀ ਹਾਲ ਚਾਲ?
ਨਿੰਮੇ ਵੀਰ ਵਾਲੀ ਗੱਲ ਆ ਨਾ, ਮੈਂ ਹੈ ਵੱਡਾ ਉਹਦਾ, ਹੈ ਨਿੱਕਾ ਜਿਹਾ।
ਆਹੋ, ਉਹਦਾ ਵੀ ਵਲੋਗ ਵੇਖਣ ਦੇ, ਉਹ ਵੀ ਆਏ ਉਧਰ।
ਤੇ ਆ ਇਹਦਾ ਸਭ ਤੋਂ ਵੱਡਾ
ਕੌਣ? ਸਤਿ ਸ਼੍ਰੀ ਅਕਾਲ ਭਾਜੀ।
ਉਹ ਸੰਭਣ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉਹ ਸ਼ੁਭਦੀਪ ਸੁੱਤਾ।
ਅਸੀਂ ਜਦੋਂ ਦੇ ਆਏ ਸ਼ੁਭਦੀਪ ਉੱਠਣ ਨੀ ਡਿਆ।
ਨਾ।
ਇਹ ਸੁੱਤਾ ਹੀ ਮਿਲਣਾ ਏ ਇਹਨੂੰ।
ਸ਼ੁਭਦੀਪ ਮਰਜ਼ੀ ਦਾ ਮਾਲਕ ਆ।
ਉਹ ਮਰਜ਼ੀ ਦਾ ਮਾਲਕ ਵਾ।
ਦਿਨੇ ਉੱਠਦਾ ਹੀ ਨਹੀਂ ਆ, ਰਾਤ ਨੂੰ ਉੱਠਦਾ।
ਹਾਂ।
ਤੇ ਭਾ ਹੁਣ
ਬਾਰਾਂ ਵਜੇ ਤੇ ਆਏ ਅਸੀਂ ਤੇ ਵੇਲਾ ਨਾ ਦੋ ਢਾਈ ਵੱਜ ਗਏ ਈ।
ਭਾ ਹੁਣੀ ਏਡੀ ਦੂਰੋਂ ਮਿਲਣ ਆਏ ਤੇ ਉਹਨੂੰ ਸ਼ਰਮ ਹੀ ਨਹੀਂ।
ਉਹ ਮਸਤ।
ਉਹ ਮਾਂ ਨਾਲ ਜਵਾਨ ਦੁੱਧ ਪੀ ਕੇ ਫੇਰ ਸੌਂ ਗਿਆ। ਤੇ ਤੁਸੀਂ ਸਾਰੇ ਪੁੱਛਦੇ ਸੀ ਵੀ ਦਾਦੀ ਨਹੀਂ ਦਿਖਾਈ। ਦਾਦੀ ਅਸਲ 'ਚ ਸ਼ੁਭਦੀਪ ਦੀ ਹੈ ਹੀ ਨਹੀਂ ਆ। ਅਸੀਂ ਖੁਦ ਨਿੱਕੇ ਨਿੱਕੇ ਸੀ ਜਦੋਂ ਦੀ ਸ਼ੁਭਦੀਪ ਦੀ ਦਾਦੀ ਇਸ ਦੁਨੀਆ ਤੋਂ ਜਾ ਚੁੱਕੀ ਆ। ਤੇ ਦਾਦਾ ਜੀ ਵੀ, ਉਹਨਾਂ ਨੂੰ ਵੀ ਮੇਰੇ ਖਿਆਲ ਦੋ ਹਜ਼ਾਰ ਪੰਦਰਾਂ 'ਚ ਹੋਈ ਨਾ,
ਚੌਦਾਂ
ਚੌਦਾਂ
ਪੰਦਰਾਂ ਚ ਮੈਂ ਇਹਦੇ ਜਿੱਡਾ।
ਚੌਦਾਂ।
ਚੌਦਾਂ 'ਚ, ਦੋ ਹਜ਼ਾਰ ਚੌਦਾਂ 'ਚ ਉਹਨਾਂ ਦਾਦਾ ਜੀ ਦੀ ਵੀ, ਇਹਦੇ ਦੀ ਡੈਥ ਹੋ ਗਈ, ਮੇਰੇ ਡੈਡੀ ਦੀ।
ਬਾਈ ਤਰੀਕ ਦਸਵਾਂ ਮਹੀਨਾ।
ਤੇ ਮੰਮੀ ਦੀ ਅਸੀਂ ਨਿੱਕੇ ਨਿੱਕੇ ਸੀ ਜਦੋਂ ਦੀ ਹੋ ਗਈ। ਤੇ ਇਹ ਕਰਕੇ ਹੁਣ ਆਹੀ ਦਾਦੀ, ਇਹ ਹੀ ਤਾਈ ਤੇ ਇਹ ਵੱਡੀ ਮੰਮਾ ਤੇ
ਆਹ। ਇਹ ਦਾਦੀ ਬਣਨ ਦਾ ਜਿਹੜਾ ਨਾ ਸਕੂਨ ਹੀ ਕੋਈ ਵੱਖਰਾ। ਮੈਨੂੰ ਜਦੋਂ ਕੋਈ ਦਾਦੀ ਕਹਿੰਦਾ ਮੈਨੂੰ ਬੜੀ ਖੁਸ਼ੀ ਹੁੰਦੀ ਕਿ ਹਾਏ ਮੈਂ ਦਾਦੀ ਬਣੀ।
ਹੂੰ ਨਾ
ਦਾਦੀ ਆਉਣੀ।
ਆਪ ਹੀ ਹੁਣ ਕਰਦੇ ਤਾਈ ਤਾਈ ਤਾਈ, ਮੈਂ ਤਾਈ ਨਾ ਕਿਹਾ ਕਰੋ।
ਤਾਈ ਨੀ ਮੈਨੂੰ ਸਮਝ ਚੰਗਾ ਲੱਗਦਾ। ਵੱਡੀ ਮੰਮੀ ਠੀਕ ਆ, ਮੰਮੀ ਠੀਕ ਆ।
ਨਹੀਂ, ਮੰਮੀ ਠੀਕ ਆ। ਹੁਣ ਉਹਨੂੰ ਤੁਸੀਂ ਰਾਜੇ ਦੀ ਮੰਮੀ ਨੂੰ ਮੰਮੀ ਕਹਿੰਦੇ ਜੇ।
ਮੰਮੀ ਕਹਿੰਦੇ।
ਨਹੀਂ, ਉਹ ਚੰਗਾ ਸਗੋਂ ਤਾਈ ਤੂਈ ਨਾਲੋਂ ਆ ਮੰਮੀ
ਤਾਈ ਨੀ
ਤਾਈ ਤੂਈ ਨਹੀਂ
ਠੀਕ।
ਸਹੀ, ਉਹ ਹੋਰ ਤਰ੍ਹਾਂ ਲੱਗਦਾ, ਬੁੱਢੀਆਂ
ਚੰਗਾ ਲੱਗਦਾ।
ਹੂੰ ਉਹ ਪਰੇ ਜਿਹੇ 'ਚ ਆ ਜਾਂਦਾ ਨਾ।
ਜਿਹੜਾ ਸ਼ਬਦ ਲੱਗਦਾ।
ਹਾਂ।
ਆਹੋ ਆਹੋ। ਤਾਂ
ਕੀ ਆ?
ਜਿੱਦਾਂ ਰਾਜ ਆ ਮੇਰਾ ਯਾਰ ਜਿਹੜਾ ਲਾਡੀ, ਆਪਣੇ ਪਾਪਾ ਨੂੰ ਪਾਪਾ ਹੀ ਕਹਿਣਾ ਤੇ ਵੱਡੇ ਪਾਪਾ ਨੂੰ ਡੈਡੀ ਕਹਿਣਾ।
ਹੂੰ ਹੂੰ ਮਾਣੇ ਕਿ ਤੇਰਾ ਯਾਰ ਕਿਉਂ ਵਲੌਗ ਵੇਂਦਾ ਤੇ ਉਹ
ਹੂੰ।
ਆਹੋ।
ਕਮੈਂਟ ਕਰਦਾ ਹੁੰਦਾ ਮੈਂ ਮਾਨ ਦਾ ਯਾਰ।
ਆ ਅਜੇ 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 ਪ੍ਰਤਾਪ।
ਕਿੱਥੋਂ ਦਾ?
ਉਹ ਹੈਗਾ ਇੱਧਰ ਧਾਰੀਵਾਲ ਦਾ ਵਾ।
ਹੂੰ
ਹਾਂਜੀ।
ਉਹ ਬੜੇ ਵੇਂਦਾ ਤੁਹਾਡੇ।
ਉਹ ਕਮੈਂਟ ਕਰਦਾ ਹੁੰਦਾ ਤੇ ਕਹਿੰਦਾ ਹੁੰਦਾ ਮੈਂ ਮਾਨ ਦਾ ਯਾਰ, ਇੰਨਾ ਕੀ ਲਿਖ ਦਿੰਦਾ।
ਆਹ ਆਹ ਮੈਂ ਬੜਾ ਪੜ੍ਹੇ ਉਹਦੇ ਬੜੇ ਕਮੈਂਟ ਪੜ੍ਹੇ ਉਹਦੇ।
ਆਹੋ।
ਆਹੋ।
ਇਹਨਾਂ ਕੀ ਲਿਖਦਾ ਉਹ?
ਹੂੰ।
ਦੱਸਦਾ ਹੋਣਾ ਨਾ ਵੀ ਮੈਂ ਉਹਦਾ ਮਾਨ ਤੇ ਯਾਰ।
ਆਹੋ, ਕਹਿੰਦਾ ਮੈਂ ਮਾਨ ਦਾ ਯਾਰ, ਕਮੈਂਟ ਕਰਦਾ ਹੁੰਦਾ।
ਮੈਂ ਵੀ ਪੜਿਆ ਸੀ ਇੱਕ ਦਿਨ।
ਫੇਰ ਮੈਨੂੰ ਰਿਪਲਾਈ ਕਰਨਾ ਹੁੰਦਾ ਵੀ ਹਾਂ ਪੁੱਤ ਕੀ ਹਾਲ ਆ।
ਮੈਂ
ਉਹ ਵੇਂਦਾ ਹੋਣਾ ਨਾ ਵਲੌਗ।
ਹੂੰ ਬੜਾ ਲੰਬਾ ਜੇ।
ਆਹੋ ਵੇਂਦਾ ਵਾ।
ਤੂੰ ਦੱਸਿਆ ਸੀ ਉਹਨੂੰ?
ਸੋ ਸੋਨੂੰ ਜਿੱਦਣ ਆਹ ਸ਼ੁਭ ਹੋਇਆ ਵਾ
ਨਹੀਂ, ਆਪੇ ਉਹ ਪਹਿਲਾਂ ਬੜੇ
ਹੂੰ ਹੂੰ
ਉਦਣ ਵੀ ਉਹਨੇ ਪਾਇਆ ਸੀ ਕਮੈਂਟ, ਮੈਂ
ਚਿਰ ਪਹਿਲਾਂ ਵੇਂਦਾ ਰਿਹਾ।
ਹੂੰ
ਅਰਮਾਨ ਦਾ ਯਾਰ। ਉਦਣ ਵੀ ਕਿਤੇ ਵੇਖਿਆ ਸੀ।
ਹੂੰ
ਉਧਰ ਵੀ ਉਹਨੇ ਪਾਇਆ ਮੈਂ ਅਰਮਾਨ ਦਾ ਯਾਰ। ਮੈਂ ਕਿਹਾ ਮਾਨ ਇਹ ਇਹਨੇ ਵੇਖਿਆ ਹੀ ਸ਼ੁਭ ਨੂੰ ਹੋਏ ਨੂੰ ਉੱਥੇ ਕਿਤੇ ਵਲੋਗ ਲਾ ਕੇ।
ਚਾਚੀ ਹੋਣੀਆਂ ਪਹਿਲਾਂ ਵੀਡੀਓ ਵੇਂਦਾ ਰਿਹਾ ਨਾ,
ਹੂੰ
ਫੇਰ ਆਇਆ ਇਹਨੇ ਕੀਤਾ ਈ।
ਤੇ ਜਦੋਂ ਦੇ ਤੁਸੀਂ ਆਏ ਫਿਰ ਉਹਨੂੰ ਪਤਾ ਲੱਗ ਗਿਆ ਥੋੜਾ।
ਤੇ ਆ ਵੇਖ ਲਾ ਬਹੁਤ ਤੇਰਾ ਯਾਰ ਆ ਬੈਠਾ ਈ।
ਆਹ।
ਕੀ ਨਾਂ ਉਹਦਾ?
ਅਜੇ ਪ੍ਰਤਾਪ।
ਅਜੇ ਪ੍ਰਤਾਪ।
ਲੰਬਾ ਬੜਾ ਜੇ।
ਹੂੰ ਤੇ ਤੂੰ ਵੀ ਹੋ ਜਾ ਸ਼ਰਮ ਕਰ ਲਾ ਉਹਦੇ ਵੱਲ ਵੇਖ ਕੇ।
ਬੜਾ ਲੰਬਾ ਜੇ।
ਕਹਿੰਦਾ ਤੂੰ ਜੂਠਾ ਖਾ ਲਾ ਕੋ।
ਹਾਂ।
ਉਹਦਾ ਜੂਠਾ ਜਾਠਾ ਹੀ ਖਾ ਕੇ ਤੂੰ ਵੀ ਹੋ ਜਾਏ ਹੈਂ।
ਇਹ ਮੋਟਾ ਹੋਈ ਜਾਂਦਾ ਈ। ਨਹੀਂ, ਹੁਣ ਨੀ ਮੋਟਾ ਹੈ।
ਹੂੰ।
ਅਜੇ ਪ੍ਰਤਾਪ ਕੋ ਇਹਨੂੰ ਮਾਨ ਨੂੰ ਵੀ ਗੁਣ ਦੇ ਵੀ ਲੰਮਾ ਕਿੱਦਾਂ ਹੋਇਆ ਤੂੰ।
ਆਹੋ।
ਸੁਮਨ, ਤੂੰ ਕੁਛ ਕਹਿਣਾ ਚਾਹੇਂਗੀ?
ਨਹੀਂ, ਮੋਟਾ ਕਹਿੰਦੇ ਮੋਟਾ ਤੇ ਨਹੀਂ ਹੈਗਾ ਹੁਣ ਲਿੱਸਾ ਹੋ ਗਿਆ।
ਨਹੀਂ, ਮੋਟਾ ਤਾਂ ਨਹੀਂ ਹੈਗਾ।
ਲੰਬਾ ਹੋ ਜਾਏ ਨਾ।
ਪਹਿਲਾਂ ਹੈਗਾ ਸੀ।
ਪਹਿਲਾਂ ਥੋੜਾ ਹੈਗਾ ਸੀ ਫਰਕ, ਹੁਣ ਠੀਕ ਵਾ। ਹੁਣ ਭੱਜ ਦੌੜ ਕਰਦਾ ਨਾ ਮੁੰਡਾ, ਹੁਣ ਢਿੱਡ ਘਟ ਗਿਆ ਵਾ। ਖੇਡਿਆ ਖੁੱਡਿਆ ਕਰ, ਦੌੜ ਲਾਇਆ ਕਰ।
ਹੁਣ ਵੈਸੇ ਵੀ ਇਹਨੂੰ ਟੈਨਸ਼ਨ ਹੋਇਆ ਕਰਨੀ।
ਹੁਣ ਪੱਠੇ ਪੁੱਠੇ ਪਵਾਈ ਦੇ ਆ, ਕੰਮ ਕੁਮ ਕਰਾਨਾ ਥੋੜਾ ਥੋੜਾ।
ਹੂੰ।
ਇਹ ਅਜੇ ਇਹਨਾਂ ਦਾ ਜੀਨ ਕਾ ਹੁੰਦਾ ਵੀ ਉਹਨੂੰ ਕੰਮ ਡਾਇਆ ਕਿਉਂ।
ਹੂੰ।
ਨਹੀਂ,
ਬੜਾ ਕੰਮ
ਹੁਣ ਮੈਂ
ਚੰਗਾ ਸਗੋਂ।
ਸੋਨੂੰ ਬੜਾ ਕੰਮ ਲੈਂਦਾ,
ਕੰਮ ਹੁਣ ਮੈਂ ਡਾਉਣਾ ਇਹਨੂੰ, ਮੈਂ ਪਤਾ
ਹੂੰ।
ਉਹ ਬੜਾ ਕੰਮ ਲੈਂਦਾ ਏ।
ਲੱਗੇ।
ਚੰਗਾ ਵਾ, ਸਰੀਰ ਪੱਕਾ ਹੋਊਗਾ ਉਹਦਾ, ਪੋਲਾ ਜਿਹਾ ਸਰੀਰ ਉਹਦਾ।
ਨਹੀਂ ਨਹੀਂ, ਚੰਗੀ ਗੱਲ ਜੇ ਸਗੋਂ। ਹੁਣ ਤੋਂ ਕਰੂਗਾ ਨਾ ਫਿਰ ਔਖਾ ਨਹੀਂ ਹੁੰਦਾ।
ਸੁਮਨ, ਇੰਨਾ ਨਹੀਂ ਚਾਹੀਦਾ ਨਿਆਣੇ ਵੀ ਜੀ ਕਿੱਦਾਂ ਹੁੰਦਾ।
ਇੰਨਾ ਨਹੀਂ ਆ ਮਾ- ਚਾਚੀ ਭਲੇ ਕੀ ਕਰਦੇ, ਜਦੋਂ ਮੈਂ ਨਾ ਮੇਰਾ ਟਾਈਮ ਨਾ ਨਾ ਹੋਏ ਫੇਰ ਮੈਂ ਆਨਾ ਹੁੰਦਾ ਕੰਮ।
ਨਹੀਂ ਕੁਛ ਹੁੰਦਾ।
ਜਦੋਂ ਮੈਂ ਹੁਣ ਪੱਠੇ ਕਿਤੇ ਮੈਂ ਲੇਟ ਹੋਇਆ, ਮੈਂ ਠੀਕ ਨਾ ਹੋਵਾਂ, ਫੇਰ ਮੈंने ਕਹਿਣਾ ਪੱਠੇ ਪਾ ਦੇ ਜਾਂ ਪਾਣੀ ਲਾ ਦੇ, ਮੈਂ ਪੱਠੇ ਆਪੇ
ਕਿਉਂਕਿ ਵੀਰ ਹੁਣ ਕੰਮ ਕਰਦੇ ਨਾ, ਸਰੀਰ ਐ ਸਖਤ ਹੋ ਗਿਆ ਇਹਦਾ, ਪੋਲਾ ਜਿਹਾ ਵਾ।
ਨਾ ਹੱਥਾਂ ਤੇ ਛਾਲੇ ਨਹੀਂ ਜਾਂਦੇ ਹੁਣ।
ਹਮ।
ਨਹੀਂ, ਕੰਮ ਕਰਨਾ ਵੈਸੇ ਵੀ ਸਰੀਰ ਸਹੀ ਰਹਿੰਦਾ ਵਾ, ਵਿਹਲੇ ਰਹਿ ਕੇ।
ਹਾਂ, ਸਹੀ ਹੈ। ਕੋਈ ਨੀ, ਤੂੰ ਕਰਿਆ ਕਰ, ਟੈਨਸ਼ਨ ਨਾ ਲਿਆ ਕਰ।
ਹੁਣ ਇੰਨੀ ਇੰਨੀ ਰੂਟੀਨ ਬਣ ਵੱਜ ਗਈ, ਪੱਠੇ ਵੱਢਣ ਲੱਗਿਆ ਪੰਜ ਦਸ ਮਿੰਟ ਲੱਗਦੇ ਸਿਰਫ।
ਆਹੋ, ਕਰਦਾ ਮੈਂ ਤੇ।
ਹੂੰ।
ਇੰਨਾ ਟਾਈਮ, ਇੰਨੀ ਕੁ ਘੈਂਟ ਰੂਟੀਨ ਬਣੀ।
ਸ਼ੁਭ।
ਚੰਗੀ ਗੱਲ ਵਾ ਕਿ ਆਪਣਾ
ਹਾਂ, ਤਿੰਨ ਸਾਲ ਹੋਏ।
ਇਹ ਬਾਹਰ ਚੱਲ ਗਿਆ, ਮੈਂ ਹੀ ਆ ਹੁਣ ਇੱਥੇ, ਹੋਰ
ਕੰਮ ਆ, ਆਪਣੇ ਕੰਮ 'ਚ ਕਾਹਦੀ ਸ਼ਰਮ ਆ?
ਇਹ ਚ ਕਾਹਦੀ ਸ਼ਰਮ ਆ?
ਕੌਣ?
ਹੋਰ ਕੰਮ ਕੰਮ ਨਾਲੇ ਕਰੋ, ਸਰੀਰ ਸੈੱਟ ਰਹਿੰਦਾ ਨਾਲੇ।
ਜਾਂ ਸਾਰੇ ਯਾਰ ਕੀ ਦੋ ਕਨਾਲ ਬੀਜਤੇ ਸਾਲ ਪੱਠਿਆਂ ਦਾ ਤੇ ਕਨਾਲ ਉੱਥੇ ਵੀ।
ਹੂੰ। ਹੂੰ। ਚੰਗਾ ਕੀਤਾ ਕਿ ਪੱਠੇ ਖੁੱਲੇ ਜਿਹੇ ਬੀਜੇ।
ਹੂੰ।
ਉਹ ਮੈਂ ਡਾਕਟਰ ਨੂੰ ਮੈਂ ਆਖਦੀ, ਮੈਂ ਤੇ ਲੋੜੀ ਵਾਂਗੂ ਬੰਦਾ ਘੱਟ ਬਣਦੇ ਪੱਠੇ ਪੁੱਠੇ, ਬੰਦਾ ਜ਼ਿਆਦਾ ਬਣਾ ਲੇ।
ਤਿੰਨ ਕਨਾਲ ਬੀਜਤੇ।
ਹੂੰ।
ਨਿਰੀਆ ਲੋਕੀ ਹਰਿਆ ਹੀ ਸੁੱਟਦੇ, ਨਾਲੇ ਦੁੱਧ ਦਿੰਦੀਆਂ ਨਾਲੇ ਓਦਾਂ ਡੰਗਰ। ਰਣਬੀਰ, ਸਾਢੇ ਤਿੰਨ ਹੋ ਗਏ ਕਿ ਢਾਈ ਵਜੇ?
ਢਾਈ।
ਸਵੇਰੇ ਚਲੇ ਜਾਓਗੇ?
ਸਵੇਰੇ ਚੱਲ ਜਿਓ ਹੁਣ ਕਿ ਕੀ ਹੋ ਗਿਆ?
ਢਾਈ।
ਨਹੀਂ ਸੁਣ।
ਨਹੀਂ, ਸਵੇਰੇ ਨਹੀਂ।
ਆਏ ਵੀ ਤੁਸੀਂ ਇੱਕ ਦੋ ਵਜੇ।
ਇਹਦਾ ਪੇਪਰ ਥਾ ਸਵੇਰੇ ਆ ਗਿਆ
ਆਏ ਤਾਂ ਤੁਸੀਂ ਇੱਕ ਵਜੇ।
ਹਾਂ।
ਦੂਜੇ ਹੁੰਦੇ ਮੋਰਲ ਸਾਇੰਸ ਦਾ ਤੇ।
Financial literacy.
ਇਹ ਆਏ ਸ਼ੁਭ ਨੂੰ ਮਿਲਣ, ਸ਼ੁਭ ਦੇ ਵੀਰ। ਕੋਈ ਗੱਲ ਨਹੀਂ, ਸ਼ੁਭ ਨੂੰ ਛੇਤੀ ਇਹਨਾਂ ਕੋਲ ਹੀ ਲੈ ਜਾਣਾ।
ਆਉਂਦੇ ਹੀ ਉਸ ਹਿਸਾਬ ਨਾਲ ਕੋਈ ਰੱਖ ਹੀ ਨਾ।